ਡਿੰਗ ਲੰਗ ਲੰਗ ਡਿੰਗ ਡਿੰਗ ਲੰਗ ਲੰਗ, ਹੁਣ ਮੱਥੇ ਤੇ ਝਰੂੜੀਆਂ ਪਾਈਆਂ, ਨੀ ਜਵਾਨੀ ਆਲੇ ਦਿਨ ਭੁੱਲ ਗਈ। ਨੀ ਸੱਸੇ ਕਰਦੀ ਫਿਰੇ ਚਤਰਾਈਆਂ, ਨੀ ਪਿਛਲੇ ਦਿਨ ਭੁੱਲ ਗਈ। ਡਿੰਗ ਲੰਗ ਲੰਗ ਡਿੰਗ ਡਿੰਗ ਲੰਗ ਲੰਗ, ਸੱਸ ਕਪੱਤੀ ਲੜਨ ਨੂੰ ਪੈਂਦੀ। ਹੁਣ ਬੜੀਆਂ ਚੁਗਲੀਆਂ ਲਾਈਆਂ, ਹੁਣ ਬੜੀਆਂ ਲੂਤੀਆਂ ਲਾਈਆਂ, ਨੀ ਜਵਾਨੀ ਆਲੇ ਦਿਨ ਭੁੱਲ ਗਈ। ਡਿੰਗ ਲੰਗ ਲੰਗ ਡਿੰਗ ਡਿੰਗ ਲੰਗ ਲੰਗ, ਟਿਣ ਨਿਣ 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 ਨਿਣ, ਟਣ ਟਣ ਟਣ, ਟਣ ਟਣ ਟਣ।
ਉਹਦੀ ਮਾਂ ਨੇ ਸ਼ੀਸ਼ਾ ਤੋੜਤਾ।
ਉਹਦੀ ਮਾਂ ਨੇ ਸੀਸਾ ਤੋੜਤਾ, ਮੈਂ ਤੇ ਮੁੱਖ ਵੀ ਨਾ ਤੱਕਿਆ ਸਵਾਰ ਕੇ। ਉਹਨਾਂ ਦਿਨਾਂ ਵਿੱਚ ਮੇਰਾ ਆਉਣ ਵਾਲਾ ਚਾਅ ਸੀ, ਨੀ ਜਦੋਂ ਮੇਰਾ ਸੱਜਰਾ ਵਿਆਹ ਸੀ। ਭੈੜੀ ਸੱਸ ਨੂੰ ਕੀ ਆਖਾਂ, ਪਾਉਣ ਦਿੰਦੀ ਨਾ ਪੋਸ਼ਾਕਾਂ, ਹੁਣ ਤੇ ਮੇਰੀ ਦਿੱਤੀ ਆ ਮੱਤ ਮਾਰ ਵੇ। ਉਹਦੀ ਮਾਂ ਨੇ ਸੀਸਾ ਤੋੜਤਾ, ਮੈਂ ਤੇ ਮੁੱਖ ਵੀ ਨਾ ਤੱਕਿਆ ਸਵਾਰ ਕੇ। ਡਿੰਗ ਲੰਗ ਲੰਗ ਡਿੰਗ ਡਿੰਗ ਲੰਗ ਲੰਗ, ਟਿਣ ਨਿਣ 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 ਨਿਣ, ਟਣ ਟਣ ਟਣ। ਭੈੜੀ ਸੱਸ ਨੂੰ ਕੀ ਆਖਾਂ, ਪਾਉਣ ਦਿੰਦੀ ਨਾ ਪੋਸ਼ਾਕਾਂ, ਹੁਣ ਤੇ ਮੇਰੀ ਦਿੱਤੀ ਆ ਮੱਤ ਮਾਰ ਵੇ। ਉਹਦੀ ਮਾਂ ਨੇ ਸੀਸਾ ਤੋੜਤਾ, ਮੈਂ ਤੇ ਮੁੱਖ ਵੀ ਨਾ ਤੱਕਿਆ ਸਵਾਰ ਕੇ। ਟਣ ਟਣ ਟਣ।